ਪਿੰਡ ਮਲਕਵਾਲ ਤੋਂ ਮੁਕਤੀ ਮੋਰਚਾ ਪੰਜਾਬ ਦਾ ਪ੍ਰਧਾਨ ਬੇਨਤੀ ਕਰਦਾ ਵਾਂ ਕਿ ਅਸੀਂ ਸਾਰਿਆਂ ਨੇ ਇਹ ਕੰਮ ਜਿਹੜਾ ਵਾ ਦੇਖਿਆ ਕਿ ਅੱਜ ਜੋ ਕੁਝ ਹੋਇਆ ਵਾ ਆਮ ਆਦਮੀ ਪਾਰਟੀ ਨੇ ਕੀਤਾ, ਐਦੂੰ ਪਿੱਛੇ ਕਦੀ ਨਹੀਂ ਹੋਇਆ। ਕਿ ਅਸੀਂ ਵੀ ਆਮ ਆਦਮੀ ਪਾਰਟੀ 'ਚ 10 ਸਾਲ ਦੇ ਰਹੇ ਹਾਂ। ਆਮ ਆਦਮੀ ਪਾਰਟੀ ਦੇ ਹੋਣ ਦੇ ਬਾਵਜੂਦ ਵੀ ਸਾਨੂੰ 4 ਦਿਨ ਜਿਹੜਾ ਵਾ ਲਗਾਤਾਰ BDO ਦਫ਼ਤਰ ਜਿਹੜਾ ਵਾ ਜਾਣਾ ਪਿਆ, ਜਦ ਕਿ ਉਹਨਾਂ ਚੁੱਲ੍ਹਾ ਟੈਕਸ ਵਾਸਤੇ ਔਰ ਨਿਊ ਡਿਊ ਦੇਣ ਵਾਸਤੇ ਸੈਕਟਰੀ ਜਿਹੜਾ ਵਾ ਉਹ ਨਹੀਂ ਮਿਲਿਆ। ਉੱਥੇ ਸੈਕਟਰੀ ਪਹੁੰਚਦੇ ਨਹੀਂ ਰਹੇ BDO ਦਫ਼ਤਰ, BDO ਸਾਹਿਬ ਜਿਹੜੇ ਉਹ ਨਹੀਂ ਪਹੁੰਚਦੇ ਰਹੇ। ਉਹਨਾਂ ਨਾਲ 4 ਦਿਨ ਰੋਜ਼ ਫੋਨ ਤੇ ਗੱਲਬਾਤ ਹੁੰਦੀ ਰਹੀ ਆ, ਕਹਿੰਦੇ ਆ ਜਾਂਦੇ ਆ, ਆ ਜਾਂਦੇ ਆ, ਪਰ ਉਹ ਨਹੀਂ ਆਏ। ਅਸੀਂ ਹੁਣ ਫਾਈਲਾਂ ਜਿਹੜੀਆਂ ਉਹ ਜਮ੍ਹਾਂ ਕੱਲ੍ਹ ਦੀਆਂ ਕਰਾਈਆਂ ਨੇ। ਅਗਰ ਜੇ ਸਾਡੀ ਫਾਈਲ ਜਿਹੜੀ ਆ ਉਹ ਰੱਦ ਕੀਤੀ ਗਈ ਤੇ ਅਸੀਂ ਕੋਰਟ ਤੱਕ ਇਹ ਪੂਰਾ ਪੂਰਾ ਬਲਾਕ ਜਿਹੜਾ ਵਾ ਸਾਰਿਆਂ ਨੂੰ, BDO ਸਾਹਿਬ ਨੂੰ ਔਰ ਸੈਕਟਰੀ ਸਾਹਿਬ ਜਿਹੜੇ ਆ ਉਹ ਸਾਰੇ ਜਿਹੜੇ ਆ ਕੋਰਟ ਦੇ ਵਿੱਚ ਭੁਗਤਣਗੇ, ਜੇ ਸਾਡੀ ਇਹਨਾਂ ਫਾਈਲ ਰੱਦ ਕਰ ਦਿੱਤੀ। ਇਸ ਕਰਕੇ ਅਸੀਂ ਸਾਰੇ ਅਧਿਕਾਰੀ ਜਿਹੜੇ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਜੋ ਕੋਈ ਜਿਹੜਾ ਵਾ, ਅਗਰ ਜੇ ਤੁਸੀਂ ਇਹ ਜਿਹੜੀਆਂ ਫਾਈਲਾਂ ਲਈਆਂ ਨੇ, ਇਹ ਬਹੁਤ ਸਾਰੀਆਂ ਇਹ ਜਿਹੜੀਆਂ ਘੱਟ ਜਮ੍ਹਾਂ ਹੋਈਆਂ ਨੇ, ਉਹਦਾ ਟਾਈਮ ਵਧਾ ਸਕਦੇ ਜੋ, ਤਾਂ ਜੋ ਲੋਕ ਜਿਹੜੇ ਆ, ਜਿਹੜੇ ਵਾਂਝੇ ਰਹਿ ਗਏ ਆ, ਉਹਨਾਂ ਦੀਆਂ ਫਾਈਲਾਂ ਜਿਹੜੀਆਂ ਉਹ ਲਈਆਂ ਜਾਣ।
ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ ਦੀ ਅੱਜ ਇੱਕ ਬੈਠਕ ਹੋਈ ਹੈ, ਜਿਸ ਵਿੱਚ ਚੋਣ ਕਮਿਸ਼ਨ ਨੂੰ ਕੋਸਦਿਆਂ ਉਹਨਾਂ ਨੇ ਕਿਹਾ, ਅਸੀਂ ਕਹਿੰਦੇ ਆ ਕਿ ਜੋ ਆਮ ਪਾਰਟੀ ਨੇ ਕਰਤਾ, ਉਹ ਕਿਸੇ ਪਾਰਟੀ ਨੇ ਨਹੀਂ ਕੀਤਾ, ਕਿਉਂਕਿ ਸਾਡੇ ਪਿੰਡਾਂ ਦੇ ਚਾਹਵਾਨ ਜਿਹੜੇ ਆਗੂ ਸੀ, ਆਪਣੀਆਂ ਕਾਗਜ਼ ਦੀਆਂ ਫਾਈਲਾਂ ਲੈ ਕੇ, ਪਹਿਲਾਂ ਇਹਨਾਂ ਨੇ NCO ਵਗੈਰਾ ਚੁੱਲ੍ਹਾ ਟੈਕਸ ਡੱਕਿਆ, ਫਿਰ ਉਸ ਤੋਂ ਬਾਅਦ ਇਹਨਾਂ ਨੇ ਫਾਈਲਾਂ ਜਿਹੜੀਆਂ ਵਾ ਲੈਣੀਆਂ ਜਿਹੜੀਆਂ ਹੈਗੀਆਂ, ਉਹਨਾਂ ਨੇ ਚੁਣ ਚੁਣ ਕੇ ਆਮ ਪਾਰਟੀ ਦੇ ਬੰਦਿਆਂ ਦੀਆਂ ਲਈਆਂ। ਅੱਜ ਦੇਖੀਏ ਤੇ ਚੋਣ ਕਮਿਸ਼ਨ ਬਿਲਕੁਲ ਠੁੱਸ ਹੋ ਚੁੱਕਾ, ਕੋਈ ਉਹਦੀ ਰੋਕ ਨਹੀਂ, ਕਿਉਂਕਿ ਜੋ ਮਰਜ਼ੀ ਉਹ ਕਰ ਜੇ, ਜਿਸ ਤਰ੍ਹਾਂ ਮਰਜ਼ੀ ਕਰ ਜੇ। ਇਹ ਜਿਹੜਾ ਹੈਗਾ ਗਲਤ ਆ, ਜਿਹੜਾ ਸਰਕਾਰ ਵੱਲੋਂ ਵੀ, ਚੋਣ ਕਮਿਸ਼ਨ ਵੱਲੋਂ ਵੀ। ਜਿਹੜੀ ਅਫਸਰਸ਼ਾਹੀ ਜਿਹੜੀ ਉੱਥੇ ਬੈਠੀ ਸੀ, ਉਹ ਆਪਣੇ ਬੰਦਿਆਂ ਨੂੰ ਜਿਹੜਾ ਹੈਗਾ ਵਾ ਅੰਦਰ ਐਂਟਰੀ ਪਾ ਕੇ ਵਾੜਦੀ ਸੀ। ਉਹ ਅਸੀਂ ਚੋਣ ਕਮਿਸ਼ਨ ਤੋਂ, ਸਰਕਾਰ ਤੋਂ ਮੰਗ ਕਰਦੇ ਆ ਕਿ ਇਹੋ ਜਿਹੇ ਮੁਲਾਜ਼ਮਾਂ ਦੇ ਖਿਲਾਫ, BDO ਦੇ ਖਿਲਾਫ, ਸੈਕਟਰੀਆਂ ਦੇ ਖਿਲਾਫ ਜਿਹੜੀ ਹੈਗੀ ਕਾਰਵਾਈ ਕੀਤੀ ਜਾਏ। ਪੰਚਾਇਤ ਜਿਹੜੀਆਂ ਚੋਣਾਂ ਵਾ, ਇਹਦੇ ਵਿੱਚ ਆਮ ਪਾਰਟੀ ਨੇ ਜਿਹੜਾ ਵਾ ਇੱਕ ਬੜਾ ਹੀ ਮਾੜਾ ਰੋਲ ਜਿਹੜਾ ਕੀਤਾ ਵਾ ਅਦਾ, ਜਿਹੜਾ ਹੈਗਾ ਵਾ ਇਹ ਭੁੱਲਣ ਯੋਗ ਨਹੀਂ ਹੈ। ਅਸੀਂ ਇਸ ਲਈ ਜਿਹੜਾ ਹੈਗਾ ਕੋਰਟ 'ਚ ਵੀ ਜਾਵਾਂਗੇ, ਅਸੀਂ ਦੇਖਾਂਗੇ। ਅਸੀਂ ਪਹਿਲਾਂ ਵੀ ਮੰਗ ਕਰ ਚੁੱਕੇ ਕਿ ਇਹ ਜਿਹੜੇ ਚੋਣਾਂ ਵਾ, ਇਲੈਕਸ਼ਨ ਰੱਦ ਕੀਤੀ ਜਾਵੇ, ਇੱਦਾਂ ਦੀ ਇਲੈਕਸ਼ਨ ਜਿਹੜੀ ਹੈ ਪੰਜਾਬ 'ਚ ਨਹੀਂ ਚੱਲੇਗੀ। ਧੰਨਵਾਦ।